ਸਭ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਕਮੈਂਟ ਪੜ੍ਹ ਕੇ ਸੁਣਾਉਣਾ ਕਿ ਲੋਕ ਕਿੱਡੀਆਂ ਘਟੀਆ ਹਰਕਤਾਂ ਤੇ ਉਤਰ ਆਏ। ਕਹਿੰਦੇ ਕਿ ਤੈਨੂੰ ਤੇਰੀ ਜਾਨ ਅਸੀਂ ਖਤਮ ਕਰ ਦਾਂਗੇ, ਜਾਣੀ ਕਿ ਸਿੱਧਮ ਸਿੱਧੀ ਧਮਕੀ ਦਿੱਤੀ ਆ ਇੱਕ। ਉਹ ਕਿਉਂ ਦਿੱਤੀ ਆ, ਉਹ ਵੀ ਮੈਂ ਤੁਹਾਨੂੰ ਦੱਸ ਦਾਂਗਾ। ਕੋਈ YouTube ਤੇ ਆ, ਗੁਰਮੇਲ ਸਿੰਘ ਦਾ ਨਾਮ ਆ ਬਾਈ ਬੰਦਾ ਕੋਈ, ਇਹ ਮੈਨੂੰ ਧਮਕੀ ਦਿੱਤੀ ਆ ਕਿ 4 ਰੁਪਈਆਂ ਖਾਤਰ ਤੂੰ ਜਾਨ ਖਤਮ ਕਰਨੀ ਆ। ਕਹਿੰਦਾ ਤੂੰ 4 ਰੁਪਈਆਂ ਖਾਤਰ ਜਾਨ ਖਤਮ ਕਰਨੀ ਆ। ਆਹ ਉੱਪਰਲਾ ਇਹਦਾ ਕਮੈਂਟ ਆ। ਇਹਨੇ ਕਿਉਂ ਲਿਖਿਆ, ਕਿਉਂ ਇਹਨੇ ਭਾਂਬੜ ਮੱਚਿਆ ਇਹਦੇ, ਕਿਉਂ ਇਹਦੇ ਚਲੂਣੇ ਲੜੇ, ਕਿਉਂ ਇਹਦੇ ਮਿਰਚਾਂ ਲੜੀਆਂ, ਉਹ ਮੈਂ ਤੁਹਾਨੂੰ ਦੱਸ ਦਿੰਦਾ ਕਿ ਮੈਂ ਕੱਲ੍ਹ ਭਾਈ ਅੰਮ੍ਰਿਤਪਾਲ ਸਿੰਘ ਤੇ ਬਿਕਰਮਜੀਤ ਸਿੰਘ ਮਜੀਠੀਆ ਦੀ ਵੀਡੀਓ ਪਾਈ ਸੀ, ਉਹਦੇ ਥੱਲੇ ਇਹਨੇ ਕਮੈਂਟ ਲਿਖਿਆ। ਉਹਦੇ ਵਿੱਚ ਮੈਂ ਕਿਹਾ ਸੀ ਕਿ ਡਰੱਗ ਦੇ ਵੱਡੇ ਵੱਡੇ ਤਸਕਰ ਨੇ ਇੱਥੇ, ਮਗਰਮੱਛ ਨੇ ਤੁਰੇ ਫਿਰਦੇ ਆ ਤੇ ਨਿੱਕੀਆਂ ਮੋਟੀਆਂ ਮੱਛੀਆਂ ਨੂੰ ਜਿਹੜੀਆਂ ਫੜ ਫੜ ਕੇ ਜੇਲ੍ਹਾਂ 'ਚ ਡੱਕੀ ਜਾਂਦੇ ਹੋ ਤੇ ਉਹਨਾਂ ਨੂੰ ਕਿਉਂ ਨਹੀਂ ਡੱਕਦੇ? ਅਤੇ ਜੋ ਅੰਮ੍ਰਿਤਪਾਲ ਸਿੰਘ ਖਿਲਾਫ ਕੂੜ ਪ੍ਰਚਾਰ ਕਰ ਰਿਹਾ, ਉਹ ਮੈਂ ਨਹੀਂ ਕਹਿ ਰਿਹਾ, ਹਰ ਇੱਕ ਬੰਦਾ ਕਹਿ ਰਿਹਾ। ਵਕੀਲ ਅਮਾਨ ਸਿੰਘ ਖਾਰਾ ਵੀ ਇਹ ਗੱਲ ਕਹਿ ਰਿਹਾ ਕਿ ਜਿਹੜਾ ਸਭ ਕੁਝ ਫੇਕ ਆ। ਤੁਹਾਨੂੰ ਪਹਿਲਾਂ ਮੈਂ ਵੀਡੀਓ ਸੁਣਾਉਣਾ, ਫਿਰ ਇਸ ਸ਼ਖਸ ਬਾਰੇ ਦੱਸ ਦਾਂਗਾ। ਪਹਿਲਾਂ ਤੁਹਾਨੂੰ ਮੈਂ ਇਹ ਵੀਡੀਓ ਸੁਣਾ ਦਿੰਦਾ ਅਮਾਨ ਸਿੰਘ ਖਾਰਾ ਦੀ।
ਵਿਰੁੱਧ ਜਿਹੜੀਆਂ ਉਹ ਆਡੀਓ ਨੇ ਜੋ AI ਨੇ, ਭਾਈ ਅੰਮ੍ਰਿਤਪਾਲ ਸਿੰਘ ਵਿਰੁੱਧ ਜਿਹੜੀਆਂ ਉਹ ਆਡੀਓ ਨੇ ਜੋ AI ਨਾਲ ਬਣਾਈਆਂ ਗਈਆਂ ਨੇ, ਜਿਨ੍ਹਾਂ ਦਾ ਕੋਈ, ਦੇਖੋ, ਆਪਾਂ ਆਮ ਦੀ ਪਰਿਭਾਸ਼ਾ ਵਿੱਚ ਦੇਖੀਏ, ਉਹ ਆਵਾਜ਼ ਦੇ ਜਿਹੜੇ ਨੋਟਸ ਹੁੰਦੇ ਨੇ, ਜਿਹੜੀ ਵੌਇਸ ਦਾ ਵੋਲਿਊਮ ਹੈ, ਉਹੀ ਮੈਚ ਨਹੀਂ ਖਾ ਰਹੀ। ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਆਵਾਜ਼ ਹੈ, ਤੁਸੀਂ ਸਾਰਿਆਂ ਨੇ ਸੁਣੀ ਹੈ, ਉਹ ਕਿਸੇ ਹੋਰ ਤਰੀਕੇ ਦੀ ਹੈ, ਪਿੱਚ ਵੱਖਰੀ ਹੈ ਉਹਦੀ, ਉਹਦਾ ਜਿਹੜੀ ਭਾਰੀ ਹੈ ਆਵਾਜ਼, ਪਰ ਜਿਹੜੀ ਆਡੀਓ ਵਿੱਚ ਆਵਾਜ਼ ਸੁਣਾਈ ਜਾ ਰਹੀ ਹੈ, ਉਹ ਵੀ ਬਿਲਕੁਲ ਹੀ ਫਰਕ ਹੈ। ਤਾਂ ਇਹ ਸਭ ਇੱਕ ਫੇਕ ਤਰੀਕੇ ਨਾਲ ਬਣਾਇਆ ਗਿਆ ਹੈ, ਸਿਰਫ ਔਰ ਸਿਰਫ ਭਾਈ ਅੰਮ੍ਰਿਤਪਾਲ ਸਿੰਘ ਨੂੰ ਟਾਰਗੇਟ ਕਰਨ ਕਰਕੇ। ਜੋ ਵਿਸਾਖੀ ਦਾ ਇਕੱਠ ਸੀ 13 ਅਪ੍ਰੈਲ ਤਲਵੰਡੀ ਸਾਬੋ ਦੀ ਧਰਤੀ ਉੱਪਰ, ਉੱਥੇ ਬਹੁਤ ਜ਼ਿਆਦਾ ਇਕੱਠ ਹੋਇਆ।
ਇਹ ਸੀ ਅਮਾਨ ਸਿੰਘ ਖਾਰਾ। ਤੁਹਾਨੂੰ ਮੈਂ ਇੱਕ ਹੋਰ ਨੌਜਵਾਨ ਦੀ ਵੀਡੀਓ ਸੁਣਾਉਣਾ, ਮਜੀਠੀਏ ਬਾਰੇ ਕੀ ਕਿਹਾ, ਉਹਦੇ ਕੀ ਸ਼ਬਦ ਬੋਲੇ ਆ। ਫਿਰ ਤੁਹਾਨੂੰ ਮੈਂ ਦੱਸ ਦਾਂਗਾ ਕਿ ਇਹਨਾਂ ਦੀਆਂ ਭੇਡਾਂ ਨੇ ਜਿਹੜੀਆਂ ਅਕਾਲੀ ਦਲ ਦੀਆਂ, ਮੈਂ ਇਹਨਾਂ ਨੂੰ ਕਹਿਣਾ ਕਿ ਭਾਈ ਇਹਨਾਂ ਨੂੰ ਨੱਥ ਪਾ ਲਓ ਆਪਦੀਆਂ ਨੂੰ ਜਾਂ ਸਮਝਾ ਲਓ। ਵੈਸੇ ਕਹਿੰਦੇ ਹੁੰਦੇ ਆ, ਭੇਡਾਂ ਮੁੰਨੀਆਂ ਜਾ ਸਕਦੀਆਂ, ਸਮਝਾਈਆਂ ਨਹੀਂ ਜਾ ਸਕਦੀਆਂ। ਚਲੋ ਫਿਰ ਵੀ ਮੈਂ ਤੁਹਾਨੂੰ ਇੱਕ ਨੌਜਵਾਨ ਦੀ ਹੋਰ ਵੀਡੀਓ ਸੁਣਾਉਣਾ ਤੇ ਇਹੀ ਬਿਕਰਮਜੀਤ ਸਿੰਘ ਮਜੀਠੀਆ, ਜਿਹੜਾ ਅੱਜ ਤੋਂ ਨਹੀਂ, ਇਹ ਜੀਜਾ ਸਾਲਾ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਜਿਹੜਾ ਜ਼ਹਿਰ ਉਗਲ ਰਹੇ ਨੇ ਲਗਾਤਾਰ, ਤੁਹਾਨੂੰ ਸੁਣਾਉਣੇ ਆ।
ਬਿਕਰਮਜੀਤ ਸਿੰਘ ਮਜੀਠੀਆ ਉਹੀ ਬੰਦਾ ਜਿਹਨੇ ਜਿਉਂਦੇ ਜੀ ਦੀਪ ਸਿੱਧੂ ਨੂੰ ਵੀ ਗਦਾਰ ਕਿਹਾ ਸੀ ਤੇ ਅੱਜ ਇਹ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਗਦਾਰ ਕਹੀ ਜਾਂਦਾ। ਮਜੀਠੀਆ ਪਰਿਵਾਰ ਉਹੀ ਆ ਵੀ ਜਿਹੜੇ ਜਨਰਲ ਡਾਇਰ ਨੇ ਅੰਨ੍ਹੇਵਾਹ ਗੋਲੀਆਂ ਚਲਾਈਆਂ ਸੀ ਜਲਿਆਂਵਾਲੇ ਬਾਗ ਦੇ ਵਿੱਚ। ਇੱਕ ਪਾਸੇ ਉਹ ਸਾਡੇ ਪੰਜਾਬੀਆਂ ਦੇ ਖੂਨ ਦੇ ਨਾਲ ਹੋਲੀ ਖੇਡ ਰਿਹਾ ਸੀ। ਇਹ ਉਹੀ ਮਜੀਠੀਆ ਪਰਿਵਾਰ ਆ ਜਿਨ੍ਹਾਂ ਨੇ ਉਹਨੂੰ ਦਾਵਤ ਤੇ ਬੁਲਾਇਆ ਸੀਗਾ, ਜਾ ਕੇ ਸ਼ਾਹੀ ਪਰੌਂਠੇ ਉਹਨੂੰ ਖਵਾਉਂਦੇ ਸੀ ਉਸੇ ਜਨਰਲ ਡਾਇਰ ਨੂੰ। 100 ਸਾਲਾਂ ਤੋਂ ਦੋਖੀ ਆ ਇਹ ਪੰਜਾਬ ਦਾ ਇਹ ਪਰਿਵਾਰ। ਅੱਜ ਇਹ ਉੱਠ ਕੇ ਅੰਮ੍ਰਿਤਪਾਲ ਸਿੰਘ ਖਾਲਸੇ ਵਰਗੇ ਨੌਜਵਾਨਾਂ ਦੇ ਉੱਪਰ ਇਹ ਇਲਜ਼ਾਮ ਲਾਉਂਦੇ ਆ। ਤੀਜੇ ਦਿਨ ਰਿਕਾਰਡਿੰਗ ਜਿਹੀ ਚੱਕ ਕੇ ਆਏਂ ਦਿਖਾ ਦੂਗਾ। ਰਿਕਾਰਡਿੰਗਾਂ ਤਾਂ ਜੇ ਅਸੀਂ ਇੱਧਰੋਂ ਬੋਲਣ ਲੱਗ ਗਏ ਫਿਰ ਰਹਿਣਾ ਕੱਖ ਨਹੀਂ ਹੈਗਾ। ਤੁਸੀਂ ਅੱਜ ਉਸ ਥਾਂ ਦੇ ਉੱਪਰ ਖੜ੍ਹੇ ਹੋ, ਚਾਹੇ ਤੁਸੀਂ ਹਜ਼ਾਰ ਵਾਰ ਨੱਕ ਰਗੜ ਲਓ, ਤੁਹਾਡੇ ਪਾਪ ਨਹੀਂ ਧੋਤੇ ਜਾਣੇ। ਇਹ ਬਿਕਰਮਜੀਤ ਸਿੰਘ ਮਜੀਠੀਆ ਨੂੰ ਮੈਂ ਸਿੱਧੀ ਗੱਲ ਕਹਿਣਾ, ਉਧਰ ਮਾਝੇ ਵਾਲੇ ਕਹਿੰਦੇ ਆ ਵੀ ਇਹ ਸਾਡਾ ਮਾਝੇ ਦਾ ਮਝੈਲ ਆ। ਜੇ ਇਹ ਮਾਝੇ ਦਾ ਮਝੈਲ ਆ, ਜਿਹੜੇ ਖਾੜਕੂਵਾਦ ਦੇ ਵੇਲੇ ਮਰੇ ਆ, ਜਿਹੜੇ ਜਲਿਆਂਵਾਲੇ ਬਾਗ ਦੇ ਵਿੱਚ ਮਰੇ ਆ, ਫਿਰ ਉਹ ਕੌਣ ਸੀਗੇ ਬਈ? ਇਹੋ ਜਿਹੇ ਬੰਦਿਆਂ ਨੂੰ ਤੁਸੀਂ ਕਹਿੰਦੇ ਹੋ ਮਾਝੇ ਦੇ ਮਝੈਲ ਆ ਇਹ, ਇਹਨਾਂ ਨੂੰ ਤੁਸੀਂ ਜਰਨੈਲ ਬਣਾ ਬਣਾ ਕੇ ਆਪਦੇ ਸਿਰਾਂ ਦੇ ਉੱਪਰ ਬਿਠਾਇਆ ਹੋਇਆ ਹੈਗਾ। ਤੇ ਫਿਰ ਅੰਮ੍ਰਿਤਪਾਲ ਸਿੰਘ ਖਾਲਸਾ ਕੌਣ ਆ ਬਈ? ਬਿਕਰਮਜੀਤ ਸਿੰਘ ਮਜੀਠੀਆ ਉਹੀ ਬੰਦਾ ਜਿਹਨੇ
ਇਹ ਆ ਨੌਜਵਾਨ ਰਫਤਾਰ ਸਿੰਘ ਰਾਏ। ਬੜਾ ਇਹਨੇ ਨੌਜਵਾਨ ਨੇ ਦਲੀਲ ਦੇ ਨਾਲ ਜਵਾਬ ਦਿੱਤਾ ਮਜੀਠੀਏ ਨੂੰ ਅਤੇ ਉਹਨਾਂ ਭੇਡਾਂ ਨੂੰ ਵੀ ਜਵਾਬ ਆ ਜਿਹੜੇ ਕਿ ਧਮਕੀਆਂ ਦਿੰਦੇ ਆ ਮੈਨੂੰ ਕਿ ਅਸੀਂ ਤੇਰੀ ਖਤਮ ਕਰ ਦਾਂਗੇ ਤੈਨੂੰ।
ਕਿਹਾ ਸੀ।
ਭਰਾਵਾ, ਖਤਮ ਤਾਂ ਜਿਹੜਾ ਅਕਾਲ ਪੁਰਖ ਦਾ ਜਿੱਦੇ ਬੁਲਾਵਾ ਆ ਗਿਆ, ਉਹਦੇ ਖਤਮ ਹੋ ਜਾਣਾਗਾ। ਖਤਮ ਤਾਂ ਤੁਹਾਡਾ ਸਾਰਾ ਕੁਝ ਹੋਇਆ ਪਿਆਗਾ। ਆ ਮਜੀਠੀਏ ਵਰਗੇ ਐਵੇਂ ਨਹੀਂ ਪਿੱਟਦੇ, ਇਹ ਖਤਮ ਦੀ ਨਿਸ਼ਾਨੀ ਆ। ਇਹ ਤੁਸੀਂ ਐਵੇਂ ਨਹੀਂ ਪਿੱਟਦੇ, ਤੁਹਾਡੀ ਖਤਮ ਦੀ ਨਿਸ਼ਾਨੀ ਆ। ਆ ਜਿਹੜੀ ਤੁਸੀਂ ਆਡੀਓ ਵੀਡੀਓ ਜਿਹੜੀ ਤੁਸੀਂ ਵਾਇਰਲ ਕਰ ਰਹੇ ਹੋ, ਇਹ ਗੱਲ AI ਦੇ ਨਾਲ ਆ। ਜਿਹੜਾ ਮਰਜ਼ੀ ਕੁਛ ਬਣਾ ਲਓ। ਦੱਸੋ ਕਿ ਮਜੀਠੀਏ ਦੀ ਕੀ ਬਣਾਉਣੀ ਆ, ਦੱਸੋ ਕਿ ਕਿਹੜੇ ਕਲਾਕਾਰ ਦੀ, ਕਿਹੜੇ ਤਾਨਾਸ਼ਾਹ ਦੀ, ਕਿਹੜੇ ਰਾਜਨੀਤਿਕ ਬੰਦੇ ਦੀ ਆਵਾਜ਼ ਬਣਾਉਣੀ ਆ, ਦੱਸੋ। ਫੋਟੋਸ਼ਾਪ ਦੇ ਵਿੱਚ ਐਡਿਟ ਕਰਨੀ ਆ ਫੋਟੋਆਂ, ਦੱਸੋ ਕਿਹਦੀਆਂ ਬਣਾਉਣੀਆਂ ਨੇ, ਸਭ ਕੁਝ ਬਣ ਜਾਂਦਾਗਾ। ਪਰ ਲੋਕਾਂ ਨੂੰ ਮੂਰਖ ਨਾ ਬਣਾਓ, ਪਰ ਲੋਕ ਐਡੇ ਮੂਰਖ ਨਹੀਂ ਹੋਣਾ। ਹੁਣ 21ਵੀਂ ਸਦੀ ਦਾ ਜ਼ਮਾਨਾ ਗਾ ਤੇ ਲੋਕ ਹਰ ਇੱਕ ਕੋਲ ਮੋਬਾਈਲ ਆ, ਹਰ ਇੱਕ ਦੇ ਕੋਲ ਅੱਜ ਬੱਚੇ ਤੋਂ ਲੈ ਕੇ ਬੁੱਢੇ ਤੱਕ ਆ, ਸਾਰੀਆਂ ਜਾਣਕਾਰੀਆਂ ਆਉਂਦੀਆਂ ਨੇ। ਇਹ ਤੁਹਾਡਾ ਪਾਪਾਂ ਦਾ ਘੜਾ, ਜਿਸ ਤਰ੍ਹਾਂ ਇਸ ਨੌਜਵਾਨ ਨੇ ਦੱਸਿਆ ਕਿ ਤੁਸੀਂ ਜਲਿਆਂਵਾਲੇ ਬਾਗ ਦੇ ਵਿੱਚ ਜਿਨ੍ਹਾਂ ਨੇ ਜਨਰਲ ਡਾਇਰ ਨੇ ਗੋਲੀਆਂ ਚਲਾ ਕੇ ਹਿੰਦੂ, ਮੁਸਲਮਾਨ, ਸਿੱਖਾਂ ਨੂੰ ਭੁੰਨਿਆ ਸੀ ਤੇ ਡਿਨਰ ਤੁਹਾਡੇ ਘਰੇ ਕੀਤਾ ਸੀ ਮਜੀਠੀਆ। ਸ਼ਰਮ ਮੰਨ ਲਓ ਮਾੜੀ ਮੋਟੀ ਤੁਸੀਂ। ਅੱਜ ਤੁਹਾਡੇ ਆਕੇ ਆ ਜਿਹੜੀਆਂ ਭੇਡਾਂ ਨੇ ਤੁਹਾਡੀਆਂ, ਉਹ ਆ ਕੇ ਧਮਕੀਆਂ ਦਿੰਦੀਆਂ ਸਾਨੂੰ, ਅਖੇ ਤੁਹਾਡੇ ਅਖੇ ਜਾਨ ਜਿਹੜੇ ਖਤਮ ਕਰ ਦਾਂਗੇ।
ਇਹ ਤਾਂ ਵਾਹਿਗੁਰੂ ਪਤਾ ਨਹੀਂ ਕਿਹਦੀ ਜਾਨ ਕਦੋਂ ਖਤਮ ਕਰੂਗਾ, ਉਹਦੇ ਹੱਥ ਆ। ਬਾਕੀ ਜਿਹੜੇ ਇਹਦੀਆਂ ਧਮਕੀਆਂ ਤੋਂ ਜਿਹੜੀਆਂ ਇਹ ਅੱਜ ਦੀਆਂ ਨਹੀਂ, ਮੈਨੂੰ ਬੜੇ ਦੇਰ ਤੋਂ ਆ ਰਹੀਆਂ ਨੇ। ਜੇ ਖਤਮ ਕਰਨਾ ਹੁੰਦਾ ਤੇ ਮੈਨੂੰ 20 ਸਾਲ ਪਹਿਲਾਂ ਖਤਮ ਕਰ ਦਿੰਦੇ। ਬੜਾ ਲੋਕਾਂ ਨੇ ਜ਼ੋਰ ਲਾਇਆ, ਬੜਾ ਇੱਥੇ ਮੈਂ ਤੁਹਾਨੂੰ ਹੁਣ ਕੀ ਕਹਾਂ ਕਿ ਬੜੇ ਉਹ ਲੋਕ ਨੇ ਜਿਨ੍ਹਾਂ ਦੇ ਕੋਲ ਅਸਲੇ ਸੀ, ਤਿੰਨ ਤਿੰਨ ਅਸਲੇ ਸੀ, ਉਹਨਾਂ ਨੇ ਵੀ ਜ਼ੋਰ ਲਾਇਆ ਕਿ ਮਾਰਨ ਵਾਸਤੇ ਕਿ ਇਹਦੀ ਆਵਾਜ਼ ਬੰਦ ਕਰ ਦਈਏ। ਬੜਾ ਲੋਕ ਅੱਜ ਵੀ ਸੋਚਦੇ ਆ ਕਿ ਇਹਨੂੰ ਖਪਾ ਦਈਏ, ਪਰ ਆਵਾਜ਼ ਉਦੇ ਬੰਦ ਹੋਣੀ ਆ ਜਿੱਦੇ ਅਕਾਲ ਪੁਰਖ ਵੱਲੋਂ ਬੁਲਾਵਾ ਆਉਂਦਾ ਹੈਗਾ। ਇਹ ਤੁਹਾਡੇ ਇਹੋ ਜਿਹੀਆਂ ਗਿੱਦੜ ਧਮਕੀਆਂ ਤੋਂ ਮੈਂ ਨਹੀਂ ਡਰਨ ਵਾਲਾ, ਪਰ ਇਸ ਮਾਮਲੇ ਦੇ ਵਿੱਚ ਮੈਂ ਭਗਵੰਤ ਮਾਨ ਨੂੰ ਕਹੂੰਗਾ ਕਿ ਮਜੀਠੀਆ ਵਰਗੇ ਨੂੰ ਚੱਕ ਕੇ ਜੇਲ੍ਹ ਦੇ ਵਿੱਚ ਸਿੱਟ ਤੁਹਾਨੂੰ ਇਹਨਾਂ ਨੂੰ ਜੇਲ੍ਹ ਦੇ ਵਿੱਚ, ਫਿਰ ਪਤਾ ਲੱਗੂ ਇਹਨੂੰ। ਇੱਕ ਖਬਰ ਹੋਰ ਘੁੰਮ ਰਹੀ ਆ, ਸੱਚ ਆ ਜਾਂ ਝੂਠ ਆ ਇਹਦੀ ਅਸੀਂ ਪੁਸ਼ਟੀ ਨਹੀਂ ਕਰਦੇ। ਕਿਸੇ ਚੈਨਲ ਵੱਲੋਂ ਜਿਹੜੀ ਇੱਕ ਪੋਸਟ ਪਾਈ ਗਈ ਆ, ਉਹਦੇ ਵਿੱਚ ਲਿਖਿਆ ਹੋਇਆ ਹੈਗਾ ਆ, ਤੁਹਾਨੂੰ ਮੈਂ ਪੋਸਟ ਵੀ ਦਿਖਾ ਦਿੰਦਾ, ਇਹ ਪੋਸਟ ਵਾਇਰਲ ਹੋ ਰਹੀ ਆ। ਸ਼੍ਰੋਮਣੀ ਅਕਾਲੀ ਦਲ ਨੂੰ ਲੱਗਿਆ ਵੱਡਾ ਝਟਕਾ, ਬਿਕਰਮ ਮਜੀਠੀਆ ਚਿੱਟੇ ਦੇ ਕੇਸ 'ਚ ਗ੍ਰਿਫਤਾਰ। ਇਹ ਇੱਕ ਨਾਮੀ ਜਿਹੜਾ ਆਪਾਂ ਕਹਿ ਦਈਏ ਕਿ ਵੱਡਾ ਜਿਹੜਾ ਅਦਾਰਾ ਹੈਗਾ, ਉਹਦੇ ਵੱਲੋਂ ਜਿਹੜਾ ਇਹ ਪਾਈ ਗਈ ਆ। ਇਹ ਮੈਨੂੰ ਨਹੀਂ ਪਤਾ ਕਿ ਅਸਲੀ ਆ ਜਾਂ ਫੇਕ ਆ, ਕਿਉਂਕਿ ਅੱਜ ਕੱਲ੍ਹ ਫੇਕ ਚੀਜ਼ਾਂ ਬਹੁਤ ਬਣਦੀਆਂ ਨੇ ਤੇ ਬੜਾ ਕੁਛ ਆ। ਪਰ ਚਲੋ ਅੱਜ ਹਾਈ ਕੋਰਟ ਵੱਲੋਂ ਇਹਨੂੰ ਜ਼ਮਾਨਤ ਮਿਲੀ ਹੋਈ ਆ। ਸਿੱਟ ਨੇ ਅੱਗੇ ਕੰਮ ਕਰਨਾ ਗਾ, ਸਿੱਟ ਨੇ ਦੱਸਣਾ ਗਾ ਕਿ ਮਜੀਠੀਆ ਕਿੰਨਾ ਕੁ ਸੱਚਾ, ਕਿੰਨਾ ਕੁ ਝੂਠਾ ਗਾ। ਜੇਕਰ ਇਹਦੇ ਤੇ ਸੱਚ ਸਾਬਤ ਹੁੰਦੇ ਆ, ਜਿਸ ਤਰ੍ਹਾਂ ਅਰਵਿੰਦ ਕੇਜਰੀਵਾਲ ਨੇ ਕਿਹਾ ਬੇਸ਼ੱਕ ਉਹ ਮਾਫੀ ਮੰਗ ਗਿਆ, ਭਗਵੰਤ ਮਾਨ ਕਹਿੰਦਾ, ਅੱਜ ਸਾਰਾ ਪੰਜਾਬ ਕਹਿੰਦਾ ਕਿ ਡਰੱਗ ਦਾ ਜਿਹੜਾ ਮੇਨ ਮਜੀਠੀਆ ਗਾ, ਮਜੀਠੀਆ ਨੇ ਚਿੱਟਾ ਵਾੜਿਆ ਪੰਜਾਬ ਦੇ ਵਿੱਚ, ਕਹਿੰਦੇ ਇਹਨੇ ਨੌਜਵਾਨੀ ਖਤਮ ਕੀਤੀ ਆ। ਤੇ ਅੱਜ ਉਹੀ ਗੱਲ ਆ, ਜਣਾ ਖਣਾ ਉੱਠ ਕੇ ਮੂੰਹ ਚੱਕ ਕੇ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਬੋਲਣ ਤਾਂ ਲੱਗ ਪੈਂਦਾ ਗਾ। ਕਹਿੰਦੇ ਹੁੰਦੇ ਆ ਨਾ, ਜਦੋਂ ਚੰਦ ਤੇ ਬੰਦਾ ਥੁੱਕਦਾ ਗਾ ਤਾਹਾਂ ਨੂੰ ਮੂੰਹ ਕਰਕੇ, ਉਹ ਆਪ ਤੇ ਹੀ ਪੈਂਦਾ ਹੁੰਦਾ। ਇਹ ਤੁਸੀਂ ਜਿੰਨਾ ਮਰਜ਼ੀ ਫੇਕ ਆਡੀਓ ਬਣਾ ਲਓ, ਚੈਟ ਬਣਾ ਲਓ, ਹੋਰ ਕੁਝ ਬਣਾ ਲਓ, ਪਰ ਸੱਚ ਦਾ ਸੱਚ ਜਿਹੜਾ ਉਹ ਸਾਹਮਣੇ ਆ ਜਾਣਾ ਗਾ। ਮੈਂ ਇੱਕ ਹੋਰ ਵੀਡੀਓ ਪਾਈ ਸੀ ਕੱਲ੍ਹ, ਇੱਕ ਜਸਪ੍ਰੀਤ ਸਿੰਘ ਜਿਹੜਾ ਕਿ ਪਟਿਆਲਾ ਪੁਲਿਸ ਵੱਲੋਂ ਐਨਕਾਊਂਟਰ ਕੀਤਾ ਗਿਆ, ਫੇਕ ਐਨਕਾਊਂਟਰ ਕੀਤਾ ਗਿਆ। ਹੁਣ ਕਈ ਕਹਿੰਦੇ ਆ ਜੀ ਬੱਚੇ ਚੱਕਣ ਵਾਲਿਆਂ ਦਾ ਇਸ ਤਰ੍ਹਾਂ ਹਾਲ ਹੋਣਾ ਚਾਹੀਦਾ। ਉਹਨਾਂ ਲੋਕਾਂ ਨੂੰ ਮੈਂ ਕਹਿਣਾ ਕਿ ਭਈ ਅਦਾਲਤਾਂ ਬੰਦ ਕਰ ਦਿਓ।
ਅਦਾਲਤਾਂ ਕਿਉਂ ਖੋਲ੍ਹੀਆਂ ਨੇ? ਅਦਾਲਤਾਂ ਬੰਦ ਕਰ ਦਿਓ, ਫਿਰ ਸਿੱਧਾ ਇਨਸਾਫ ਇਹੀ ਚੱਲਿਆ ਕਰੂਗਾ। ਤੇ ਕਾਨੂੰਨ ਹੀ ਇਹੋ ਜਿਹਾ ਬਣਾ ਦਿਓ ਕਿ ਜਿਸ ਤਰ੍ਹਾਂ ਬਾਹਰਲੇ ਕਈ ਮੁਲਕਾਂ ਦੇ ਵਿੱਚ ਕਾਨੂੰਨ ਬਣੇ ਆ, ਉਹ ਜਿਹੇ ਕਾਨੂੰਨ ਬਣਾ ਦਿਓ, ਲੋੜ ਹੀ ਨਹੀਂ ਪੈਣੀ ਫਿਰ। ਉਹ ਬੱਚਾ ਸਹੀ ਸਲਾਮਤ ਸੀ, ਉਹ ਬੱਚਾ ਕਹਿੰਦਾ ਮੈਨੂੰ ਪਾਠ ਵੀ ਪੜ੍ਹਾਇਆ, ਮੈਨੂੰ ਖਾਣ ਨੂੰ ਸਾਰਾ ਕੁਝ ਦਿੱਤਾ। ਦੇਖੋ ਰੱਬ ਜਾਣਦਾ ਗਾ ਤੇ ਉਹ ਬੱਚਾ ਸਹੀ ਸਲਾਮਤ ਆ, ਪਰ ਜਿਹੜੇ ਦੋ ਜਾਣੇ ਆ ਉਹ ਨਹੀਂ, ਉਹਨਾਂ ਦਾ ਐਨਕਾਊਂਟਰ ਨਹੀਂ ਕੀਤਾ ਗਿਆ। ਆਹ ਸਿੱਖ ਦਾ ਕਿਉਂ ਕੀਤਾ ਗਿਆ? ਸਿੱਖ ਨੌਜਵਾਨ ਬੱਚੇ ਨੂੰ ਕਿਉਂ ਮਾਰਿਆ ਗਿਆ? ਇਹ ਵੱਡੇ ਸਵਾਲ ਨੇ, ਇਹ ਪੁਲਿਸ ਤੇ ਵੀ ਆ। ਹੋ ਸਕਦਾ ਕਿ ਪਤਾ ਨਹੀਂ ਕੋਈ ਫੇਕ ਆਈਡੀਆਂ ਬਣਾ ਕੇ, ਪਤਾ ਨਹੀਂ ਭੇੜ ਮਜੀਠੀ ਦੀ ਆ, ਅਕਾਲੀਆਂ ਦੀ ਆ, ਜਾਂ ਕੋਈ ਹੋਰ ਫੇਕ ਆਈਡੀਆ ਬਣਾ ਕੇ ਜਿਹੜਾ ਇਸ ਤਰ੍ਹਾਂ ਲੋਕ ਨੇ ਜਿਹੜੇ ਬਕਵਾਸ ਕਰਦੇ ਨੇ। ਤੇ ਇਸ ਦੀ ਅਸੀਂ ਜਾਂਚ ਤਾਂ ਕੀ ਕਰਨੀ ਹੈ, ਕੀ ਕਰਾਉਣੀ ਹੈ ਇਹਨਾਂ ਲੋਕਾਂ ਦੀ, ਕਿਉਂਕਿ ਇਹ ਤੀਏ ਦਿਨ ਮੂੰਹ ਚੱਕ ਕੇ ਕੋਈ ਨਾ ਕੋਈ ਆ ਜਾਂਦਾ ਗਾ। ਫਿਰ ਤਾਂ ਅਸੀਂ ਇਸੇ ਕੰਮ ਵਾਸਤੇ ਰਹਾਂਗੇ। ਤੁਸੀਂ ਆਪਣੇ ਸੁਝਾਅ ਕਮੈਂਟ ਜਿਹੜੇ ਜ਼ਰੂਰ ਲਿਖਣੇ ਆ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਮੈਂ ਤੁਹਾਨੂੰ ਪਹਿਲਾਂ ਵੀ ਕਹਿਣਾ, ਅੱਜ ਵੀ ਕਹਿਣਾ, ਸ਼ੇਅਰ ਬੇਸ਼ੱਕ ਨਾ ਕਰਿਆ ਕਰੋ, ਘੱਟੋ ਘੱਟ ਆਪਣੇ ਕਮੈਂਟ ਜ਼ਰੂਰ ਕਰ ਦਿਆ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।